ਮਾਨਯੋਗ Deputy Commissioner Hoshiarpur ਦੇ ਨਾਲ ਤੇ SDM Tanda, DSP Tanda, SPD, SHO ਸਾਹਿਬ, ਐਗਰੀਕਲਚਰ ਅਫਸਰ, ਸਾਰਿਆਂ ਦੇ ਨਾਲ ਅਸੀਂ ਇੱਥੇ ਮੀਟਿੰਗ ਕੀਤੀ ਹੈਗੀ ਤੇ ਚਾਰ ਪਿੰਡਾਂ ਦੇ ਕਿਸਾਨ ਵੀਰ ਇੱਥੇ ਆਏ ਹੈਗੇ। ਤੇ ਇਹਦੇ ਵਿੱਚ ਜਿਹੜਾ ਹੈਗਾ ਦੋ ਚੀਜ਼ਾਂ ਅਸੀਂ ਡਿਸਕਸ ਕੀਤੀਆਂ ਹੈਗੀਆਂ। ਇੱਕ ਤੋਂ ਪਰਾਲੀ ਨੂੰ ਜਿਹੜੀ ਆਗ ਲਾਉਣ ਦੇ ਜਿਹੜੇ ਇੰਸੀਡੈਂਟਸ ਹੈਗੇ, ਉਹ ਆਲਰੇਡੀ ਹੁਸ਼ਿਆਰਪੁਰ 'ਚ ਕਾਫੀ ਘੱਟ ਹੈਗੇ, ਬਟ ਫਿਰ ਵੀ ਟਾਂਡਾ ਇੱਕ ਹੌਟਸਪੌਟ ਹੈਗਾ ਜਿੱਥੇ ਅਸੀਂ ਬੇਨਤੀ ਕੀਤੀ ਹੈਗੀ ਕਿ ਜ਼ੀਰੋ ਇਨਸੀਡੈਂਟ ਸਟਬਲ ਬਰਨਿੰਗ ਦੇ ਰਿਪੋਰਟ ਹੋਣ। ਉਹਦੇ ਵਾਸਤੇ ਸਾਰਾ ਅਸੀਂ ਅਵੇਅਰਨੈਸ ਵੀ ਕਰ ਰਹੇ ਹੈਗੇ। ਜਿਹੜੇ ਸਪੋਰਟ ਐਕਸਟੈਂਡ ਕਰਨਾ ਹੈਗਾ, ਉਹ ਵੀ ਪ੍ਰਸ਼ਾਸਨ ਵੱਲੋਂ ਤੇ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਕੀਤਾ ਜਾ ਰਿਹਾ ਹੈਗਾ ਤੇ ਉਸ ਤੋਂ ਇਲਾਵਾ ਵੀ ਜਿਹੜਾ ਹੈਗਾ ਇੱਕ ਪ੍ਰੋਪਰ ਕੋਆਰਡੀਨੇਸ਼ਨ ਕਰਾਇਆ ਜਾ ਰਿਹਾ। ਨਾਲ ਨਾਲ ਜਿਹੜਾ ਹੈਗਾ ਅਸੀਂ ਇੱਥੇ ਗੱਲ ਕੀਤੀ ਹੈਗੀ ਨਸ਼ਿਆਂ ਬਾਰੇ ਵੀ ਤੇ ਅਵੇਅਰ ਵੀ ਕੀਤਾ ਹੈਗਾ ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਉਹਦੇ ਬਾਰੇ, ਪੁਲਿਸ ਵੱਲੋਂ ਜਿਹੜੀ ਕਾਰਗੁਜ਼ਾਰੀ ਕੀਤੀ ਜਾ ਰਹੀ ਹੈ, ਜਿਹੜੇ ਪਿਛਲੇ ਦਿਨਾਂ 'ਚ ਅਸੀਂ ਇਸ ਸਾਲ 'ਚ ਹੁਣ ਤੱਕ ਲਗਭਗ 525 ਬੰਦਾ ਅਸੀਂ ਅਰੈਸਟ ਕੀਤਾ ਹੈਗਾ, ਉਹਦੇ ਬਾਰੇ ਵੀ ਜਿਹੜਾ ਹੈਗਾ ਲੋਕਾਂ ਨੂੰ ਅਵੇਅਰ ਕੀਤਾ ਹੈਗਾ। ਐਟ the same time ਅਸੀਂ ਲੋਕਾਂ ਤੋਂ ਅਪੀਲ ਕੀਤੀ ਹੈ ਕਿ ਜਿਹੜੇ ਬੱਚੇ ਨਸ਼ਿਆਂ ਤੋਂ ਬਚੇ ਹੋਏ ਹੈਗੇ, ਉਹਨਾਂ ਨੂੰ ਆਪਾਂ ਚੰਗੇ ਖੇਡਾਂ ਵੱਲ ਪਾ ਕੇ ਉਹਨਾਂ ਨੂੰ ਉਹਨਾਂ ਦੀ ਐਨਰਜੀ ਨੂੰ ਚੈਨਲਾਈਜ਼ ਕਰਕੇ ਪੋਜ਼ਿਟਿਵ ਪਾਸੇ ਰੱਖੀਏ, ਸੋ that ਉਹਨਾਂ ਨੂੰ ਬਚਾ ਕੇ ਰੱਖਿਆ ਜਾ ਸਕੇ। ਜਿਹੜੇ ਬੱਚੇ ਡਰੱਗ ਐਡਿਕਟ ਹੋ ਗਏ ਹੈਗੇ ਬਟ ਅੱਗੇ ਨਹੀਂ ਵੇਚਦੇ ਹੈਗੇ, ਉਹਨਾਂ ਦਾ ਇਲਾਜ ਕਰਾਇਆ ਜਾਏ ਸਰਕਾਰੀ ਡੀ ਐਡਿਕਸ਼ਨ ਸੈਂਟਰਸ ਤੇ, ਸੋ that ਕਿ ਉਹਨਾਂ ਨੂੰ ਵਾਪਸ ਮੁੜ ਬਹਾਲ ਕਰਕੇ ਜਿਹੜਾ ਹੈਗਾ ਇੱਕ ਆਮ ਜੀਵਨ ਬਿਤਾਉਣ ਵਾਸਤੇ ਲਿਆਇਆ ਜਾ ਸਕੇ। ਤੇ ਤੀਸਰਾ, ਜਿਹੜੇ ਲੋਕ ਵੇਚਦੇ ਹੈਗੇ, ਉਹਦੇ ਬਾਰੇ ਅਸੀਂ ਰਿਕੁਐਸਟ ਕੀਤੀ ਹੈ ਕਿ ਹਰ ਪਿੰਡ ਲੈਵਲ ਤੇ ਸਾਨੂੰ ਇਨਫੋਰਮੇਸ਼ਨ ਸਾਂਝਾ ਕੀਤੀ ਜਾਵੇ। ਆਲਰੇਡੀ ਕਾਫੀ ਇਨਫੋਰਮੇਸ਼ਨ ਸਾਡੇ ਕੋਲ ਹੈਗੀ, ਬਟ ਜਦੋਂ ਫੀਡਬੈਕ ਆਉਂਦਾ ਹੈਗਾ ਤਾਂ ਲੇਟੈਸਟ ਇਨਫੋਰਮੇਸ਼ਨ ਹੁੰਦੀ ਹੈ ਤੇ ਕਾਰਵਾਈ ਵੀ ਇਮੀਡੀਏਟ ਕੀਤੀ ਜਾ ਸਕਦੀ ਹੈ। ਤੇ ਇਸ ਕਰਕੇ ਉਹ ਲੋਕਾਂ ਤੋਂ ਸਹਿਯੋਗ ਮਿਲ ਰਿਹਾ ਹੈਗਾ ਤੇ ਕੁਝ ਫੀਡਬੈਕਸ ਵੀ ਸਾਨੂੰ ਮਿਲੇ ਹੈਗੇ ਤੇ ਐਟ the same time ਬਹੁਤ ਸਾਰੇ ਪਿੰਡਾਂ ਤੋਂ ਆਹ ਫੀਡਬੈਕ ਵੀ ਹੈਗਾ ਕਿ ਉੱਥੇ ਬਿਲਕੁਲ ਨਸ਼ਾ ਨਹੀਂ ਹੈਗਾ, ਜਿਹੜੀ ਕਿ ਇੱਕ ਪੋਜ਼ਿਟਿਵ ਗੱਲ ਹੈਗੀ। ਤੇ ਲੋਕਾਂ ਤੋਂ ਆਹੀ ਰਿਕੁਐਸਟ ਹੈਗੀ ਕਿ ਜਿੱਥੇ ਨਸ਼ਾ ਵਿਕਦਾ, ਖੁੱਲ੍ਹ ਕੇ ਸਾਨੂੰ ਦੱਸੋ, ਅਸੀਂ ਕਾਰਵਾਈ ਕਰਾਂਗੇ। ਜਿੱਥੇ ਨਹੀਂ ਵਿਕਦਾ, ਉੱਥੇ ਚੜ੍ਹਦੀ ਕਲਾ ਦਾ ਸੰਦੇਸ਼ ਜ਼ਰੂਰ ਦਿਓ, ਸੋ that ਇੱਕ ਪੋਜ਼ਿਟਿਵ ਮੈਸੇਜ ਪੂਰੇ ਪੰਜਾਬ 'ਚ ਸਪਰੈਡ ਹੁੰਦਾ ਹੈ। Thank you, ਜੈ ਹਿੰਦ।